ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਤੇ ਮੈਡਮ ਕਹਿੰਦੀ, ਵੀਰ ਜੀ, ਆਪਾਂ ਤੁਹਾਡੀ ਵੀਡੀਓ ਨੂੰ ਲਾਈਕ ਕਰਦੇ ਆਂ, ਸ਼ੇਅਰ ਕਰਦੇ ਆਂ ਤੇ ਤੁਹਾਨੂੰ ਕਮੈਂਟ ਵੀ ਕਰਦੇ ਆਂ ਤੇ ਬਹੁਤ ਸੋਹਣੇ ਸੋਹਣੇ ਤੁਸੀਂ ਡਿਜ਼ਾਈਨ ਬਣਾਉਂਦੇ ਹੋ, ਤੇ ਸਾਡਾ ਵੀ ਇੱਕ ਸੂਟ ਇਦਾਂ ਦਾ ਰੈਡੀ ਕਰੋ ਕਿ ਤੁਸੀਂ ਆਪ ਖੁਦ ਵੀਡੀਓ ਵੀ ਬਣਾਉਣੀ ਹੈ ਉਹਦੀ ਤੇ ਪੇਜ ਤੇ ਵੀ ਪਾਉਣੀ ਹੈ ਤੇ ਤੁਸੀਂ ਵਰਕ ਵੀ ਬਹੁਤ ਸੋਹਣਾ ਕਰਕੇ ਦੇਣਾ ਹੈ। ਤੇ ਆਪਾਂ ਮੈਡਮ ਨੂੰ ਉਹੀ ਗੱਲ ਕਹੀ ਕਿ ਮੈਡਮ ਦੇਖੋ, ਵਰਕ ਦੀ ਕੋਈ ਦਿੱਕਤ ਨਹੀਂ ਹੈਗੀ, ਜਿੱਦਾਂ ਦਾ ਵਰਕ ਕਹੋਗੇ, ਜਿੱਦਾਂ ਦੀ ਗੈਟਅਪ ਕਹੋਗੇ, ਸੇਮ ਟੂ ਸੇਮ ਉਹੀ ਚੀਜ਼ ਮਿਲੂਗੀ। ਉੱਦਾਂ ਦੇ ਤੁਹਾਨੂੰ ਸੋਹਣਾ ਜਿਹਾ ਵਰਕ ਹੋ ਕੇ ਮਿਲੂ। ਤੁਹਾਨੂੰ ਬਹੁਤ ਸੋਹਣਾ ਪਿਆਰਾ ਕਲਰ ਆਪਾਂ ਤੁਹਾਨੂੰ ਵਰਕ ਦਾ ਔਰ ਕੱਪੜੇ ਦਾ ਔਰ ਤੁਹਾਨੂੰ ਵਿਦ ਸਟਿਚਿੰਗ ਕਰਕੇ ਦੇਵਾਂਗੇ। ਠੀਕ ਹੈ ਜੀ। ਤੇ ਫੁੱਲ ਹੈਵੀ ਸੂਟ ਹੈ, ਫੁੱਲ ਹੈਵੀ ਵਰਕ ਹੈ, ਬਾਜ਼ੂ ਤੇ ਵੀ ਹੈ, ਗਲੇ ਤੇ ਵੀ ਹੈ, ਚਾਕਾਂ ਤੇ ਵੀ ਹੈ, ਘੇਰੇ ਤੇ ਵੀ ਹੈ, ਸਲਵਾਰ ਤੇ ਵੀ ਹੈ ਤੇ ਫੋਰ ਸਾਈਡ ਦੁਪੱਟੇ ਤੇ ਵੀ ਹੈ ਔਰ ਵਿੱਚ ਬੁੱਟੀ ਵੀ ਹੈ ਜੀ। ਤੁਸੀਂ ਦੇਖ ਹੀ ਰਹੇ ਹੋਵੋਗੇ ਆਪਾਂ ਕਿਹੜੇ ਡਿਜ਼ਾਈਨ ਦੀ, ਕਿਹੜੇ ਸੂਟ ਦੀ ਗੱਲ ਕਰ ਰਹੇ ਹਾਂ। ਆਪਣੇ ਸਾਹਮਣੇ ਇਸ ਟਾਈਮ ਇਹ ਖੋਲ੍ਹਿਆ ਪਿਆ ਸੂਟ, ਬਹੁਤ ਹੀ ਪਿਆਰਾ ਕਲਰ ਹੈ। ਠੀਕ ਹੈ ਜੀ, ਸੋਹਣਾ ਕਲਰ ਹੈ, ਸੋਹਣਾ ਸੂਟ ਬਣਿਆ ਹੋਇਆ, ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਕੰਮ ਦੀ ਲੁੱਕ ਵੀ ਤੁਸੀਂ ਦੇਖ ਰਹੇ ਹੋਵੋਗੇ ਕਿੱਦਾਂ ਦੀ ਬਣੀ ਹੋਈ ਹੈ, ਬਹੁਤ ਹੀ ਪਿਆਰਾ ਕਲਰ ਬਣਿਆ ਹੋਇਆ। ਆਪਾਂ ਤੁਹਾਨੂੰ ਕੰਮ ਇੱਕ ਦਫਾ ਦਿਖਾ ਵੀ ਦਿੰਦੇ ਹਾਂ ਕਲੋਜ਼ ਕਰਕੇ। ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਜੀ, ਫੁੱਲ ਹੈਵੀ ਇਹਦੇ ਬਾਜ਼ੂ ਬਣੇ ਹੋਏ ਨੇ। ਨਾਲ ਤੁਸੀਂ ਦੇਖ ਹੀ ਰਹੇ ਹੋ ਸ਼ਰਟ ਦਾ ਵਰਕ, ਫੁੱਲ ਹੈਵੀ ਵਰਕ ਹੈ ਜੀ। ਬਹੁਤ ਹੀ ਪਿਆਰਾ ਔਰ ਬਹੁਤ ਹੀ ਸੋਹਣਾ ਕਲਰ ਹੈ, ਕਲਰ ਵੀ ਬਹੁਤ ਸੋਹਣਾ ਹੈ ਤੇ ਵਰਕ ਵੀ ਬਹੁਤ ਸੋਹਣਾ ਹੈ ਜੀ। ਤੇ ਨਾਲ ਆਪਾਂ ਨੇ ਇਹਨਾਂ ਦਾ ਰੈਡੀ ਕੀਤਾ ਦੁਪੱਟਾ। ਦੁਪੱਟੇ ਉੱਪਰ ਫੋਰ ਸਾਈਡ ਵਰਕ ਆਊਗਾ ਜੀ ਤੇ ਵਿੱਚ ਇਹਦੇ ਦੋ ਕਲਰ ਦੀ ਬੂਟੀ ਪਾਈ ਹੋਈ ਹੈ, ਬਹੁਤ ਸੋਹਣੀ ਦਬਕੇ ਦੀ। ਤੇ ਆਪਾਂ ਤੁਹਾਨੂੰ ਇਹ ਕਲਰ ਵੀ ਬਹੁਤ ਸੋਹਣਾ ਹੈ, ਤੁਹਾਡੇ ਸਾਹਮਣੇ ਹੀ ਪਿਆ। ਤੇ ਹਰੇਕ ਕਸਟਮਰ ਨੂੰ ਆਪਾਂ ਇਹੀ ਕਹਿੰਦੇ ਹਾਂ ਕਿ ਦੇਖੋ ਭੈਣੋ, ਤੁਸੀਂ ਜਦੋਂ ਵੀ ਕਿਤੋਂ ਵੀ ਵਰਕ ਕਰਵਾਉਣਾ ਹੈ, ਕੰਮ ਦੇਖਿਆ ਕਰੋ, ਕੰਮ ਦੀ ਕੁਆਲਿਟੀ ਲਿਆ ਕਰੋ, ਕੰਮ ਦੀ ਫਿਨਿਸ਼ਿੰਗ ਲਿਆ ਕਰੋ। ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਅੱਗੇ ਸ਼ੇਅਰ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ ਹੈ। ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋ, ਇੰਨਾ ਪਿਆਰ ਕਰਦੇ ਹੋ। ਠੀਕ ਹੈ ਜੀ। ਤੇ ਇਹਦੀ ਆਪਾਂ ਤੁਹਾਨੂੰ ਸਲਵਾਰ ਤੇ ਵੀ ਵਰਕ ਦਿਖਾ ਰਹੇ ਹਾਂ, ਬਹੁਤ ਹੀ ਸੋਹਣਾ ਵਰਕ ਹੈ ਤੇ ਪਿਓਰ ਦਾ ਕੱਪੜਾ ਲੱਗਿਆ ਹੋਇਆ ਜੀ, ਪਿਓਰ ਸਿਲਕ ਦਾ ਕੱਪੜਾ ਲੱਗਿਆ ਹੋਇਆ ਹੈ। ਠੀਕ ਹੈ ਜੀ। ਤੇ ਦੁਪੱਟਾ ਔਰਗੈਂਜ਼ਾ ਪਿਓਰ ਦਾ ਲੱਗਿਆ ਹੋਇਆ, ਪਿਓਰ ਦੇ ਉੱਪਰ ਸੂਟ ਬਣਿਆ ਹੋਇਆ ਹੈ ਔਰ ਸੂਟ ਦੇ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਲਿੱਤੀ, ਆਪਾਂ ਤੁਹਾਨੂੰ ਦਿਖਾਈ ਦਿੱਤਾ, ਤੁਹਾਡੇ ਸਾਹਮਣੇ ਪੀਸ ਪਿਆ ਫੁੱਲ ਬਟਾ ਫੁੱਲ। ਤੇ ਇਦਾਂ ਦਾ ਤੁਸੀਂ ਵਰਕ ਕਰਵਾਉਣ ਵਾਸਤੇ ਆਣਾ ਕਿੱਥੇ ਹੈ? ਸਜਾਵਟ embroidery ਵਰਕ, ਮਲੇਰਕੋਟਲਾ। ਜਦੋਂ ਵੀ ਤੁਸੀਂ ਆਣਾ ਜਾਂ ਤੁਸੀਂ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਔਰ ਜਦੋਂ ਵੀ ਤੁਸੀਂ ਕੋਈ ਡਿਜ਼ਾਈਨ ਬਾਰੇ ਕਨਫਰਮ ਕਰਨਾ ਹੈ, ਕੋਈ ਪਤਾ ਕਰਨਾ ਹੈ, ਤੁਸੀਂ ਆਪਣਾ ਥੱਲੇ ਮੈਸੇਜ ਪਾ ਕੇ ਛੱਡ ਦਿਆ ਕਰੋ। ਜਦੋਂ ਵੀ ਅਸਾਂ ਟਾਈਮ ਮਿਲਦਾ, ਅਸੀਂ ਤੁਹਾਨੂੰ ਨਾਲ ਦੇ ਨਾਲ ਉਹ ਚੀਜ਼ ਦਾ ਅਪਲਾਈ ਜ਼ਰੂਰ ਕਰਦੇ ਹਾਂ। ਤੁਹਾਨੂੰ ਤੁਹਾਡੇ ਡਿਜ਼ਾਈਨਿੰਗ ਦੇ ਅਕੋਰਡਿੰਗ ਤੁਹਾਨੂੰ ਜ਼ਰੂਰ ਦੱਸਦੇ ਹਾਂ ਕਿ ਇਹਦਾ ਕੀ ਪ੍ਰਾਈਸ ਹੈ, ਕੀ ਕੱਪੜਾ ਲੱਗਾ ਹੋਇਆ, ਕੀ ਵਰਕ ਲੱਗਿਆ ਹੋਇਆ। ਠੀਕ ਹੈ ਜੀ। ਤੇ ਸਾਡੇ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਦੇ ਨੇ, ਹਲਕਾ ਵਰਕ ਵੀ ਹੁੰਦਾ, ਹੈਵੀ ਵਰਕ ਵੀ ਹੁੰਦਾ, ਲਹਿੰਗਾ ਸੂਟ, ਸ਼ਰਾਰਾ ਸੂਟ, ਫਰਾਕ ਸੂਟ, ਠੀਕ ਹੈ ਜੀ, ਆਪਣੀ ਫਾਰਸੀ ਸਲਵਾਰ, ਪਾਕਿਸਤਾਨੀ ਸਲਵਾਰ, ਪੰਜਾਬੀ ਸਲਵਾਰ, ਬਹੁਤ ਸਾਰੇ ਵਰਕ, ਯਾਨੀ ਕਿ ਹਰੇਕ ਤਰ੍ਹਾਂ ਦਾ ਆਪਣੇ ਲਈ ਵਰਕ ਹੁੰਦਾ ਹੈ। ਤੇ ਤੁਸੀਂ ਇੱਕੋ ਸ਼ੋਪ ਹੈ ਆਪਣੀ, ਸਜਾਵਟ embroidery ਵਰਕ, ਮਲੇਰਕੋਟਲਾ।
ਤੁਸੀਂ ਆਉਣਾ ਕਿੱਥੇ ਹੈ? ਮਲੇਰਕੋਟਲੇ 'ਚ ਆਉਣਾ। ਜਦੋਂ ਆਪਾਂ ਮਲੇਰਕੋਟਲੇ ਬੱਸ ਸਟੈਂਡ ਆ ਗਏ, ਬੱਸ ਸਟੈਂਡ ਤੋਂ ਸਿੱਧਾ ਦਿੱਲੀ ਗੇਟ, ਦਿੱਲੀ ਗੇਟ ਐਂਟਰ ਹੋ ਜਾਂਦਾ, ਨਾਲ ਹੀ ਸੱਜੇ ਹੱਥ ਰਸਤਾ ਵੀ ਮੁੜਦਾ, ਇੱਕ ਚੌਂਕ ਛੱਡ ਕੇ ਦੂਸਰਾ ਚੌਂਕ ਹੈ, ਅਜ਼ੀਮਪੁਰਾ ਚੌਂਕ ਹੈ। ਜਾਂ ਫਿਰ ਦਿੱਲੀ ਗੇਟ ਐਂਟਰ ਹੋਣ ਸਾਰ ਬਿਲਕੁਲ ਸਿੱਧੇ ਹੀ ਆਉਣਾ, ਅੱਗੇ ਆ ਕੇ ਦੋ ਜਾਂ ਪੰਜ, ਹਾਂ ਚਾਰ ਚਾਰ ਪੰਜ ਮਿੰਟ ਦੇ ਰਸਤੇ ਦੀ ਦੂਰੀ ਦੇ ਉੱਪਰ ਸ਼ੌਕਤ ਬਿਊਟੀ ਪਾਰਲਰ ਹੈ। ਉਸੀ ਗਲੀ ਦੇ ਵਿੱਚ ਆ ਜਿਓ ਜਿਸ ਗਲੀ ਦੇ ਵਿੱਚ ਸ਼ੌਕਤ ਬਿਊਟੀ ਪਾਰਲਰ ਹੈ। ਅੱਗੇ ਆ ਕੇ ਥੋੜ੍ਹਾ ਐਂਟਰ ਹੋ ਕੇ ਗਲੀ ਦੇ ਵਿੱਚ ਅੱਗੇ ਆ ਕੇ ਆਪਣਾ ਬਾਹਰ ਤੁਹਾਨੂੰ ਬੋਰਡ ਲੱਗਾ ਹੋਇਆ ਦਿਖ ਜੂ, ਸਜਾਵਟ embroidery ਵਰਕ ਮਲੇਰਕੋਟਲਾ। ਠੀਕ ਹੈ ਜੀ। ਤੇ ਸਾਡੀ ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰੋ ਤੇ ਅੱਗੇ ਸ਼ੇਅਰ ਕਰੋ। ਜੇ ਬਹੁਤ ਵਧੀਆ ਤੁਹਾਨੂੰ ਲੱਗੀ ਹੈ ਸਾਡੀ ਵੀਡੀਓ ਤਾਂ ਥੱਲੇ ਵੀ ਤੁਸੀਂ ਆਪਣਾ ਕਮੈਂਟ ਕਰ ਸਕਦੇ ਹੋ। ਠੀਕ ਹੈ ਜੀ। ਦਿਲੋਂ ਧੰਨਵਾਦ ਕਰਦੇ ਹਾਂ ਤੇ ਵੀਡੀਓ ਚੰਗੀ ਲੱਗੀ ਲਾਈਕ। Thank you.